ਦਿਨਾਂ 'ਚ ਹਰੇਕ ਸਟੇਟਸ ਤੋਂ ਬੁਲਾ ਕੇ ਇੱਥੇ ਦੀ ਆਪਣੀ ਆਪਣੀ ਰਿਪੋਰਟਸ ਲੈਣਗੇ ਤੇ ਜਿਹੜੀਆਂ ਮੋਟੀ-ਮੋਟੀ ਗੱਲਾਂ ਕੈਂਡੀਡੇਟ ਸਾਹਿਬਾਨ ਦੇ ਸਾਹਮਣੇ ਆਈਆਂ, ਮੈਂ ਤੁਹਾਡੇ ਨਾਲ ਸਾਂਝੀ ਕਰ ਦੇਣਾ। ਬਾਕੀ ਤਾਂ ਅਜੇ ਪ੍ਰੋਸੈਸ ਹੈ, ਬਾਕੀ ਸਾਰੇ ਸਾਥੀਆਂ ਨਾਲ ਗੱਲਬਾਤ ਹੋਊਗੀ, ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਾਲ, ਕੋਰ ਕਮੇਟੀ ਨਾਲ। ਬੀਜੇਪੀ ਨੇ ਬਹੁਤ ਬਿਹਤਰ ਪਰਫਾਰਮ ਕੀਤਾ ਹੈ, but ਬਿਹਤਰ is not enough. We have done better, but better is not enough. We have to succeed. ਬਿਹਤਰ ਆਪਣੇ ਆਪ 'ਚ ਸਾਡੇ ਵਾਸਤੇ ਇੱਕ ਟੀਚਾ ਨਹੀਂ ਸੀਗਾ। ਸਾਡਾ ਟੀਚਾ ਹੈ ਬੀਜੇਪੀ ਨੂੰ ਪੰਜਾਬ ਦੇ ਅੰਦਰ ਕਾਮਯਾਬ ਕਰਨਾ। ਉਸ ਦਿਸ਼ਾ ਦੇ ਵਿੱਚ ਕਦਮ ਜਿਹੜਾ ਹੈ ਚੱਕਿਆ ਗਿਆ ਹੈ। ਉਹਦੇ ਵਾਸਤੇ ਮੈਂ ਬਹੁਤ ਆਭਾਰੀ ਹਾਂ ਸਾਡੇ ਪਾਰਟੀ ਦੇ ਸਾਰੇ ਵਰਕਰ ਸਾਹਿਬਾਨ ਦਾ, ਸਾਡੇ ਹਰੇਕ ਅਹੁਦੇਦਾਰ ਦਾ, ਚਾਹੇ ਉਹ ਮੰਡਲ ਪ੍ਰਧਾਨ ਸੀਗੇ, ਚਾਹੇ ਸ਼ਕਤੀ ਕੇਂਦਰ ਸੀਗੇ, ਚਾਹੇ ਸਾਡੇ ਡਿਸਟ੍ਰਿਕਟ ਪ੍ਰਧਾਨ ਤੇ ਹੋਰ ਸਾਡੇ ਟਿਲ ਕੋਰ ਕਮੇਟੀ ਮੈਂਬਰ ਸਾਹਿਬਾਨ, ਸਾਡੇ ਸੰਗਠਨ ਮੰਤਰੀ ਜਾਂ ਸਾਡੇ ਇੰਚਾਰਜ ਜਿਹੜੇ ਸੀਗੇ ਰੂਪਾਨੀ ਜੀ, ਡਾਕਟਰ ਨਰਿੰਦਰ ਜੀ, ਸਾਰਿਆਂ ਦਾ ਮੈਂ ਆਭਾਰੀ ਹਾਂ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਅੰਦਰ ਚੱਲ ਕੇ ਪਾਰਟੀ ਨੇ ਜਿਹੜਾ ਪਰਫਾਰਮੈਂਸ ਕੀਤੀ ਹੈ। ਸਾਰੇ ਲੋਕ ਇਸ ਗੱਲ ਨੂੰ ਲੈ ਕੇ ਉਤਸ਼ਾਹਿਤ ਤਾਂ ਜਿੱਥੇ ਹੈਗੇ ਵੀ 6.5% ਤੋਂ ਵਧਾ ਕੇ ਕਰੀਬਨ 18.5% ਤੋਂ ਫਾਲਤੂ ਜਿਹੜਾ ਵੋਟ ਸ਼ੇਅਰ ਵਧਿਆ ਹੈ।
ਉਹਦੇ ਵਾਸਤੇ ਪੰਜਾਬ ਦੇ ਲੋਕਾਂ ਦੇ ਵਾਸਤੇ ਵੀ ਅਸੀਂ ਆਭਾਰ ਵਿਅਕਤ ਕੀਤਾ। ਸਾਡੇ ਸਾਰੇ ਸਾਥੀਆਂ ਨੂੰ ਵੀ ਮੈਂ ਬੇਨਤੀ ਕੀਤੀ ਹੈ, ਸਾਰੇ ਸਾਡੇ ਜਿਹੜੇ ਕੈਂਡੀਡੇਟ ਸਾਹਿਬਾਨ ਸੀਗੇ, ਚਾਹੇ ਸਫਲਤਾ ਨਹੀਂ ਮਿਲੀ,
ਪਰ ਲੋਕਾਂ ਨੇ ਹੁੰਗਾਰਾ ਦੇਣ 'ਚ ਕੋਈ ਕਸਰ ਨਹੀਂ ਛੱਡੀ। ਉਹਨਾਂ ਕੋਲ ਜਾ ਕੇ ਉਹਨਾਂ ਦਾ ਧੰਨਵਾਦ ਕਰਨਗੇ ਤੇ ਪਾਰਟੀ ਦੇ ਵੱਲੋਂ ਇੱਕ ਸੰਦੇਸ਼ ਲੈ ਕੇ ਵੀ ਅਗਰ ਰਵਨੀਤ ਬਿੱਟੂ ਜੀ ਨੂੰ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮੌਕਾ ਦਿੱਤਾ ਹੈ ਪੰਜਾਬ ਦੇ ਨੁਮਾਇੰਦਗੀ ਕਰਨ ਦਾ, ਉਹ ਮੈਂ ਸਮਝਦਾ ਬੀਜੇਪੀ ਦਾ ਜਿਹੜਾ ਫੋਕਸ ਹੈ ਪੰਜਾਬ ਦੇ ਉੱਤੇ, ਉਹ ਦਰਸਾਉਂਦਾ ਹੈ। ਉਹ ਇਹਦੇ ਨਾਲ ਸਾਬਿਤ ਕਰਦਾ ਹੈ ਵੀ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦਾ ਆਪਣਾ ਕਰਮ ਭੂਮੀ ਰਹੀ ਹੈ, ਉਹਦੇ ਨਾਲ ਉਹਨਾਂ ਦਾ ਜਿਹੜਾ ਲਗਾਵ ਹੈ, ਉਹਨੂੰ ਦੇਖਦੇ ਹੋਏ ਉਹਨਾਂ ਨੂੰ ਮੌਕਾ ਦਿੱਤਾ ਹੈ। ਤੇ ਮੈਂ ਸਮਝਦਾ ਕਿ ਸਾਨੂੰ ਪੰਜਾਬ ਨੂੰ ਵੀ ਆਸ ਹੈ, ਪੰਜਾਬ ਦੇ ਜਿਹੜੇ ਭਖਦੇ ਮੁੱਦੇ ਹੈ, ਉੱਥੇ ਕੇਂਦਰ ਸਰਕਾਰ ਦੇ ਵਿੱਚ ਜਾ ਕੇ ਬੜੇ ਬਖੂਬੀ ਰੱਖ ਕੇ, ਮਜ਼ਬੂਤੀ ਨਾਲ ਰੱਖ ਕੇ ਤੇ ਇਹਨਾਂ ਗੱਲਾਂ ਨੂੰ ਅੱਗੇ ਵਧਾਉਣਗੇ। ਇਹਦੇ ਨਾਲ ਹੀ ਜਿਹੜੇ ਅਗਲੇ ਸਾਡੇ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਉਹ ਆਈਡੈਂਟੀਫਾਈ ਕੀਤੇ ਆ ਬਲਾਕਸ, ਜਿਨ੍ਹਾਂ ਨੂੰ ਅਸੀਂ ਮੰਡਲ ਕਹਿੰਦੇ ਆ, ਜਿਹੜੇ ਮੰਡਲ ਦੇ ਅੰਦਰ ਸਾਨੂੰ ਲੀਡ ਮਿਲੀ ਹੈ। ਬੀਜੇਪੀ ਪਾਰਟੀ ਕਰੀਬਨ 23 ਹਲਕਿਆਂ ਦੇ ਵਿੱਚ ਜਿੱਥੇ ਪਾਰਟੀ ਨੂੰ ਲੀਡ ਮਿਲੀ ਹੈ, ਉੱਥੇ ਦੇ ਸਾਰੇ ਮੰਡਲ ਜਿਹੜੇ ਹੈ, ਉਹਨਾਂ ਨੂੰ ਅਸੀਂ ਇੱਕ ਸਪੈਸ਼ਲ ਸਨਮਾਨ ਪੱਤਰ ਸਾਰਿਆਂ ਨੂੰ ਇਸ਼ੂ ਕਰਾਂਗੇ।
ਤੇ ਇਕੱਲੇ ਉਹ ਹੀ ਨਹੀਂ, ਕਿਉਂਕਿ ਉਹਦੇ ਬਾਵਜੂਦ ਵੀ ਬਾਕੀ ਹਲਕਿਆਂ ਦੇ ਵਿੱਚ ਵਿਪਰੀਤ ਸਥਿਤੀਆਂ ਦੇ ਅੰਦਰ ਜਿਸ ਕਿਸਮ ਦਾ ਇੱਕ ਮਾਹੌਲ ਸਿਰਜਿਆ ਗਿਆ ਸੀ ਬੀਜੇਪੀ ਦੇ ਖਿਲਾਫ, ਉਹਨੂੰ ਦੇਖਦੇ ਹੋਏ ਉਹਦੇ ਬਾਵਜੂਦ ਵੀ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ, ਤਕਰੀਬਨ ਤਕਰੀਬਨ ਹਰੇਕ ਥਾਂ ਸਾਡੇ ਬੂਥ ਲੱਗੇ ਹੈ, ਵਰਕਰਸ ਨੇ ਹੌਸਲੇ ਨਾਲ ਕੰਮ ਕੀਤਾ ਹੈ। ਉਹਨਾਂ ਨੂੰ ਵੀ ਇੱਕ ਰੈਕਗਨੀਸ਼ਨ ਜਿਹੜਾ ਸਰਟੀਫਿਕੇਟ ਪਾਰਟੀ ਉਹਨਾਂ ਨੂੰ ਦੇਊਗੀ। ਤੇ ਖਾਸ ਤੌਰ ਤੇ ਉਹਨਾਂ ਹਲਕਿਆਂ ਦੇ ਉੱਤੇ ਅਸੀਂ ਨਿਗਾਹ ਕਰਾਂਗੇ ਜਿੱਥੇ ਚਿੰਤਾ ਦਾ ਵਿਸ਼ਾ ਵੀ ਉਹਦੇ ਵਿੱਚ ਜਿਹੜਾ ਸਾਹਮਣੇ ਆਇਆ। ਮੈਂ ਉਸ ਗੱਲ ਦੀ ਜ਼ਿੰਮੇਵਾਰੀ ਫਿਰ ਮੈਂ ਆਪਣੇ ਆਪ ਉੱਤੇ ਲੈਣਾ, ਕਿਉਂਕਿ ਵਰਕਰਾਂ ਨੇ ਕਸਰ ਨਹੀਂ ਛੱਡੀ। ਅਸੀਂ ਚਾਹੇ ਬਹੁਤ ਸਾਰੇ ਹਲਕਿਆਂ ਦੇ ਅੰਦਰ ਵਧੀਆ ਪਰਫਾਰਮ ਕੀਤਾ ਹੈ, ਪਰ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਜਿਹੜੇ ਸਾਡੀ ਟ੍ਰੈਡੀਸ਼ਨਲ ਸੀਟ ਸੀਗੀਆਂ ਤਿੰਨ, ਜਿੱਥੇ ਅਸੀਂ ਲੜਦੇ ਰਹੇ ਹਾਂ, ਚਾਹੇ ਉਹ ਗੁਰਦਾਸਪੁਰ ਸੀਗੀ, ਚਾਹੇ ਅੰਮ੍ਰਿਤਸਰ ਸਾਹਿਬ ਸੀ, ਚਾਹੇ ਹੁਸ਼ਿਆਰਪੁਰ ਹੈ, ਉਹਨਾਂ ਦੇ ਜਿਹੜੇ ਰਿਜ਼ਲਟ ਆਏ ਉਹ ਸਾਡੀ ਆਸ਼ਾ ਦੇ ਮੁਤਾਬਕ ਨਹੀਂ। ਉਹਨੂੰ ਅਸੀਂ ਸਪੈਸ਼ਲੀ ਉਸ ਗੱਲ ਤੇ ਉਹ ਘੋਖ ਕੇ ਨਿਗਾਹ ਕਰਕੇ ਵੀ ਕਿੱਥੇ ਕੀ ਕਮੀਆਂ ਰਹੀਆਂ, ਸੰਗਠਨਾਤਮਕ ਕਮੀਆਂ ਰਹੀਆਂ ਜਾਂ ਕੋਈ ਕਿਸੇ ਸਾਜ਼ਿਸ਼ ਦਾ ਸ਼ਿਕਾਰ। ਇੱਕ ਸਭ ਤੋਂ ਵੱਡੀ ਸਾਜ਼ਿਸ਼ ਤਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਵੀ ਆ ਜਿਹੜਾ ਦੋਗਲਾਪਨ ਤੇ ਲੋਕਾਂ ਨੂੰ ਭ੍ਰਮਿਤ ਕਰਨ ਵਾਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਕੱਠੇ ਵੀ ਸੀਗੇ, ਅੱਡ ਵੀ ਸੀਗੇ, ਤੇ ਤੀਜਾ ਫੈਕਟਰ ਜਿਹੜਾ ਮਿਲ ਗਿਆ ਇਹਨਾਂ ਨੇ ਵਿਚਾਲੇ, ਅਕਾਲੀਆਂ ਨੇ ਵੀ ਮੈਨੂੰ ਲੱਗਦਾ ਵੀ ਆਪਣੀ ਸੀਟ ਬਚਾਉਣ ਵਾਸਤੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਡਜਸਟਮੈਂਟਸ ਹੋਈਆਂ, ਜਿਹਦੇ ਕਰਕੇ ਅਕਾਲੀ ਦਲ ਅਗਰ ਅੱਜ ਮੁਸੀਬਤ ਦੇ ਵਿੱਚ ਹੈ ਤਾਂ ਮੈਂ ਸਮਝਦਾ it is part of their own doing। ਇਹ ਉਹਨਾਂ ਦੀ ਆਪ ਦੀ ਜਿਹੜੀ ਇਹ ਸਾਜ਼ਿਸ਼ ਸੀ ਆਪਣੀ ਸੀਟ ਬਚਾਉਣ ਵਾਸਤੇ ਬਾਕੀ ਸਾਰੇ ਕੈਂਡੀਡੇਟਸ ਦੀ ਬਲੀ ਚੜਾਈ ਗਈ ਹੈ। ਉਹਦਾ ਵੀ ਇੱਕ ਪਹਿਲੂ ਹੈ ਜਿਹੜਾ ਘੋਖਿਆ ਜਾਊਗਾ, ਦੇਖਾਂਗੇ ਕਿੰਨਾ ਕੁ ਇਹਦਾ ਅਸਰ ਪਿਆ, ਬਟ ਸਾਡੇ ਵਰਕਰਸ ਨੇ ਕਮੀ ਕੋਈ ਨਹੀਂ ਛੱਡੀ, ਉਹਦੇ ਵਾਸਤੇ ਮੈਂ ਉਹਨਾਂ ਦਾ ਆਭਾਰੀ ਹਾਂ, ਧੰਨਵਾਦੀ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦੇ ਹਾਲਾਤ ਦੇਖ ਕੇ ਹੋਰ ਵੀ ਉਸ ਗੱਲ ਦੇ ਉੱਤੇ
ਮੈਨੂੰ ਬਲ ਮਿਲਦਾ ਹੈ ਕਿ ਬੀਜੇਪੀ ਨੂੰ ਹੀ ਪੰਜਾਬ ਦੇ ਅੰਦਰ
ਆਪੋਜੀਸ਼ਨ ਦਾ ਰੋਲ ਨਿਭਾਉਣਾ ਪਊਗਾ, ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ, ਪਰ ਆ ਜਿਹੜਾ ਜ਼ਿੰਮੇਵਾਰੀ ਹੈ, ਕਿਉਂਕਿ ਇਹ ਦੋਨੋਂ ਪਤਾ ਨਹੀਂ ਰਲੇ ਹੋਏ ਹੈ, ਜੋ ਕੁਝ ਹੈ ਇੱਕ ਲੋਕਾਂ ਨੂੰ ਭ੍ਰਮਿਤ ਕਰਨ ਦੀ ਸਥਿਤੀ ਵਿੱਚ, ਕਿਉਂਕਿ ਐਮਪੀ ਬਣਨ ਦੇ ਬਾਅਦ ਮੈਂ ਨਹੀਂ ਸਮਝਦਾ ਇਹਨਾਂ ਕੋਲ ਇਹੋ ਜਿਹਾ ਪਰਮਿਟ ਆ ਗਿਆ ਵੀ ਵਿਜੀਲੈਂਸ ਤੋਂ ਬਚ ਸਕਦੇ। ਉਹ ਵਿਜੀਲੈਂਸ ਵਾਲੀ ਤਲਵਾਰ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਉੱਤੇ ਅੱਜ ਵੀ ਲਟਕ ਰਹੀ ਹੈ। ਦੇ ਮੇ ਬੀ ਉਹ ਐਮਪੀ ਬਣ ਗਏ ਹੋਣੇ ਹੈ, ਪਰ ਭਗਵੰਤ ਮਾਨ ਜੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਏ। ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ, ਚਾਹੇ ਇਹ ਬਿਜਲੀ ਦੀ ਦਰਾਂ ਵਧਾਈਆਂ ਗਈਆਂ, ਜਿਹੜਾ ਲੋਕਾਂ ਦੇ ਇੱਕ ਭਰਮ ਸੀਗਾ ਵੀ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਚਾਨਣਾ ਹੋ ਗਿਆ ਉਹਨਾਂ ਲੋਕਾਂ ਨੂੰ ਤਾਂ ਘੱਟੋ ਘੱਟ ਜ਼ਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵਧ ਕੇ ਆਉਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲ ਕਿਹੜੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਹੈ। ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਬੀਜੇਪੀ ਪੂਰੀ ਮੁਸਤੈਦੀ ਦੇ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਾਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ, ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ, ਚਾਹੇ ਬਾਈ ਇਲੈਕਸ਼ਨ ਹੁਣ ਜਲੰਧਰ ਦਾ ਹੈ, ਉਹਦੇ ਬਾਅਦ ਐਮਐਲਏ ਤੇ ਉਹਦੇ ਬਾਅਦ ਪੰਚਾਇਤ, ਮਿਊਨਿਸਪੈਲਿਟੀ, ਕਾਰਪੋਰੇਸ਼ਨ, ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਹੈ। ਸੋ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਤੇ ਅਸੀਂ ਕੰਮ ਕਰਾਂਗੇ। ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਤੇ ਇੱਕ ਵਾਰ ਫੇਰ ਤੋਂ ਤੇ ਨਾਲ ਜਿਹੜਾ ਜਿਸ ਕੰਮ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆ ਜ਼ਿੰਮੇਵਾਰੀ, ਆ ਭਰੋਸਾ ਰਵਨੀਤ ਬਿੱਟੂ ਜੀ ਤੇ ਜਤਾਇਆ ਹੈ, ਉਹਦੇ ਉੱਤੇ ਆਪਣਾ ਇਖਤਿਆਰ ਸਮਝ ਕੇ ਪੰਜਾਬ ਕੰਨਿਓ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਰਵਨੀਤ ਜੀ ਜਿਹੜਾ ਇਸ਼ੂ ਚੱਕਣਗੇ। ਮੈਂ ਅੱਜ ਇਹਨਾਂ ਦੇ ਇੱਥੇ ਪਾਰਟੀ ਆਫਿਸ ਤੇ ਆਉਣ ਦਾ ਫਾਇਦਾ ਉਠਾ ਕੇ, I'm sorry I'm imposing upon you, taking benefit of your presence here, ਕਿਉਂਕਿ ਇੱਕ ਬਹੁਤ ਵੱਡੀ ਸਮੱਸਿਆ ਪੰਜਾਬ ਦੇ ਸਾਹਮਣੇ ਆਈ ਹੋਈ ਹੈ। ਸਾਡੇ ਜਿਹੜੇ ਸਨਅਤਕਾਰ ਹੈ, ਸ਼ੈਲਰਸ ਹੈ ਸਪੈਸ਼ਲੀ, ਉਹਨਾਂ ਦੇ ਸਾਹਮਣੇ ਇੱਕ ਬਹੁਤ ਵੱਡੀ ਸਮੱਸਿਆ ਹੈ ਕਿ ਜਿਹੜਾ ਉਹਨਾਂ ਕੋਲ ਚੌਲ ਪਿਆ ਹੈ, ਉਹਦੀ ਲਿਫਟਿੰਗ ਨਹੀਂ ਹੋ ਰਹੀ। ਉਹਦੀ ਲਿਫਟਿੰਗ ਕਰਕੇ ਇੱਕ ਤਾਂ ਉਹਨਾਂ ਤੇ ਫਾਈਨੈਂਸ਼ੀਅਲ ਬਰਡਨ ਪੈ ਰਿਹਾ ਹੈ, ਕਿਉਂਕਿ ਐਫਸੀਆਈ ਤੇ ਜਿਹੜੀ ਸੈਂਟਰਲ ਏਜੰਸੀਜ਼ ਹੈ ਉਹਨਾਂ ਕੋਲ ਅੱਗੇ ਲਿਜਾਣ ਨੂੰ ਕੋਈ ਜਗ੍ਹਾ ਹੈ ਨਹੀਂ, ਉਹਨੂੰ ਸਟੋਰ ਕਿੱਥੇ ਕਰਨ, ਤੇ ਉਹਨਾਂ ਦੇ ਲਿਫਟਿੰਗ ਨਹੀਂ ਹੋ ਰਹੀ, ਡੈਮੇਜ ਹੋ ਰਿਹਾ ਹੈ ਜਿਹੜਾ ਰਾਈਸ ਹੈ, ਤੇ ਉਹਦੇ 'ਚ ਮੋਇਸਚਰ ਦਾ ਉਹਨਾਂ ਦੇ ਫਾਈਨੈਂਸ਼ੀਅਲ ਬਰਡਨ ਹੈ, ਬਾਕੀ ਵਿਆਜ ਪੈ ਰਿਹਾ ਹੈ। ਤੇ ਉਸ ਤੋਂ ਵੀ ਵੱਡੀ ਗੰਭੀਰ ਗੱਲ ਹੈ ਜਿਹੜੀ ਸਾਡੇ ਕਿਸਾਨ ਭਰਾ ਅੱਜ ਇਸ ਪਾਸੇ ਨਿਗਾਹ ਨਹੀਂ ਕਰ ਰਹੇ, ਉਹ ਹੈ ਕਿ ਹੋਰ ਜਦੋਂ ਫਸਲ ਆ ਜੂਗੀ, ਜੇ ਅੱਜ ਇੱਥੋਂ ਝੋਨਾ ਚੱਕਿਆ ਨਹੀਂ ਗਿਆ, ਇੱਥੋਂ ਚੌਲ ਚੱਕਿਆ ਨਹੀਂ ਗਿਆ, ਤੇ ਉਹ ਝੋਨਾ ਲੱਗੂਗਾ ਕਿੱਥੇ? ਝੋਨਾ ਜਾ ਕੇ ਉੱਥੇ ਕਿਹੜੇ ਸ਼ੈਲਰ ਦੇ ਵਿੱਚ ਕਿੱਥੇ ਜਾ ਕੇ ਸਟਾਕ ਹੋਊਗਾ? ਤੇ ਅਗਰ ਇਸੇ ਤਰ੍ਹਾਂ ਹੀ ਇਹਨਾਂ ਸ਼ੈਲਰ ਦੇ ਉੱਤੇ ਇਹਨਾਂ ਦਾ ਨੁਕਸਾਨ ਹੁੰਦਾ ਰਿਹਾ, ਜਿਹੜੇ ਸ਼ੈਲਰ ਦੇ ਐਸੋਸੀਏਸ਼ਨਸ ਨੇ ਆ ਕੇ ਮੈਨੂੰ ਦੱਸਿਆ ਵੀ ਘੱਟੋ ਘੱਟ 1000 ਸ਼ੈਲਰ ਇਹੋ ਜਿਹੇ ਹੈ ਜਿਹੜੇ ਕਲੋਜ਼ਰ ਦੀ ਸਥਿਤੀ ਤੇ ਹੈ, ਸ਼ਾਇਦ ਉਹਨਾਂ ਦੇ ਤਾਲਾ ਲੱਗ ਜੇ। ਆਹ ਕਿਸਾਨ ਭਰਾਵਾਂ ਦੇ ਵਾਸਤੇ, ਪੰਜਾਬ ਵਾਸਤੇ, ਪੰਜਾਬ ਦੀ ਇਕਨੋਮੀ ਵਾਸਤੇ ਇਹਦੇ ਤੇ ਬਹੁਤ ਵੱਡਾ ਇਹਦਾ ਇੰਪੈਕਟ ਪੈਣ ਜਾ ਰਿਹਾ ਹੈ, ਜਿਹਦੇ ਕਰਕੇ ਪੰਜਾਬ ਸਰਕਾਰ ਸੁੱਤੀ ਪਈ ਹੈ। ਹੁਣ ਜਦੋਂ ਐਸੋਸੀਏਸ਼ਨ ਨੇ ਮਾੜੀ ਮੋਟੀ ਕੋਈ ਹਿਲਜੁਲ ਚਾਲੂ ਕੀਤੀ ਹੈ, ਮਿਲੇ ਜਾ ਕੇ ਤਾਂ ਮਾੜੇ ਮੋਟੇ ਸ਼ਾਇਦ ਕੰਨ ਚੱਕੇ ਹੈ, ਬਟ ਅੱਜ ਤਾਈਂ ਇਸ ਮਸਲੇ ਤੇ ਪੰਜਾਬ ਗਵਰਨਮੈਂਟ ਸੁੱਤੀ ਪਈ ਹੈ। ਪਰ ਜ਼ਿੰਮੇਵਾਰੀ ਮੈਂ ਸਮਝਦਾ ਵੀ ਸਾਡੇ ਸਾਰਿਆਂ ਦੀ ਹੈ, ਪੰਜਾਬ ਦੀ। ਜਦੋਂ ਅਸੀਂ ਆਪੋਜੀਸ਼ਨ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬੀ ਹੋਣ ਦਾ ਵੀ ਸਾਡਾ ਉਹਦੇ ਤੇ ਸਾਡਾ ਰਾਹ ਬਣਦਾ ਹੈ। ਇਸ ਕਰਕੇ ਮੈਂ ਬਿੱਟੂ ਜੀ ਨੂੰ ਮੈਂ ਰਿਕੁਐਸਟ ਕਰੂੰਗਾ, ਬਿੱਟੂ ਜੀ ਆ ਪੰਜਾਬ ਦੇ ਬੀਜੇਪੀ ਵੱਲੋਂ ਪ੍ਰਹਲਾਦ ਜੋਸ਼ੀ ਜੀ ਜਿਹੜੇ ਸਾਡੇ ਕੰਜ਼ਿਊਮਰ ਅਫੇਅਰ ਦੇ ਮੰਤਰੀ ਹੈ, ਕਿਉਂਕਿ ਮਹਿਕਮਾ ਅੱਧਾ ਤੁਹਾਡਾ ਵੀ ਲੱਗਦਾ ਇਹਦੇ ਵਿੱਚ ਫੂਡ ਪ੍ਰੋਸੈਸਿੰਗ ਦਾ। ਇਹ ਫੂਡ ਪ੍ਰੋਸੈਸਿੰਗ ਦਾ ਸਭ ਤੋਂ ਵੱਡਾ ਜਿਹੜਾ ਕੰਮ ਹੈ, ਉਹ ਸ਼ੈਲਰ ਪੰਜਾਬ ਦੇ ਅੰਦਰ ਜਿਹੜੇ ਕੰਮ ਕਰ ਰਹੇ, ਉਹਦੇ ਵਾਸਤੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਹਦੇ ਉੱਤੇ ਤੁਸੀਂ ਪਲੀਜ਼ ਪ੍ਰਹਲਾਦ ਜੋਸ਼ੀ ਜੀ ਨਾਲ ਟਾਈਮ ਵੀ ਲੈ ਕੇ ਤੇ ਸਾਰੇ ਡੈਲੀਗੇਸ਼ਨ ਲਾ ਕੇ ਮਿਲ ਕੇ ਇਸ ਮਸਲੇ ਦਾ ਜਿੰਨਾ ਛੇਤੀ ਤੋਂ ਛੇਤੀ ਹੱਲ ਕਰਾਇਆ ਜਾਵੇ, ਪੰਜਾਬ ਤੇ ਪੰਜਾਬ ਦੇ ਕਿਸਾਨਾਂ 'ਚ ਇਹਦਾ ਬਹੁਤ ਵੱਡਾ ਯੋਗਦਾਨ ਹੋਊਗਾ। ਧੰਨਵਾਦ ਸਰ, thank you ਜੀ sir. Thank you sir.
Jakhar ਸਾਹਿਬ, ਜਲੰਧਰ ਚੋਣ ਨੂੰ ਲੈ ਕੇ ਅੱਜ ਚਰਚਾ ਹੋਣੀ ਹੈ ਉਮੀਦਵਾਰ ਦੇ ਨਾਮ ਲੈ ਕੇ ਵੀ, ਕਿਉਂਕਿ ਸਾਰੇ ਹੀ ਉੱਥੇ ਕਹਿੰਦੇ ਕਿ ਆਪਦੀ ਉਹ ਸੀਟ ਤੇ ਪੂਰੀ ਵਾਹ ਲਾਉਣ ਦੀ ਤਿਆਰੀ 'ਚ।
ਵਾਹ ਨਹੀਂ ਲਾਣਗੇ ਸਾਹਿਬ, ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਹੇ ਕਿ ਨਹੀਂ ਲਾ ਰਹੇ। ਮੈਂ ਅੱਜ ਖਬਰ ਤੁਹਾਡੇ ਚੈਨਲ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ। ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ, ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ। ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ, ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲਏ ਸਾਹਿਬ ਆ ਨਹੀਂ ਡੇਗ ਲੈਣਗੇ। ਤੇ ਐਮਐਲਏ ਹੁਣ ਦੇਖੋ, ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ, ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਹੈ, ਸ਼ਾਇਦ ਦਿਖਣ ਠੀਕ ਲੱਗ ਗਿਆ, ਰਾਘਵ ਚੱਢਾ ਜੀ, ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ, ਉਹਨਾਂ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ। ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ ਵੀ ਕੋਠੀ ਬਚਦੀ ਹੈ ਕਿ ਨਹੀਂ ਬਚਦੀ। ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ, ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ, ਆਹ ਕੋਠੀ ਖਾਲੀ ਹੋਊਗੀ, ਮੇਰਾ ਮੰਨਣਾ ਆ ਹੈ ਸਭ। Thank you.
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦਿੱਲੀ ਜਿਹੜੀ ਉਹ ਵੇਟ ਕਰ ਰਹੀ ਹੈ ਕਿ ਰਿਜ਼ਲਟ ਆਏ ਜਲੰਧਰ ਦਾ ਤੇ ਉਸ ਤੋਂ ਬਾਅਦ ਫਿਰ ਅੱਗੇ?
ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ, ਹੁਣ ਤਿਹਾੜ ਬੈਠੇ ਹੈ, ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ। ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ, ਉੱਥੇ ਪੱਕਾ ਐਡਰੈਸ ਨਹੀਂ ਬਣਾਉਣਾ ਚਾਹੁੰਦੇ ਉਹ। ਕੋਸ਼ਿਸ਼ ਉਹਨਾਂ ਦੀ ਹੈ ਵੀ ਉਹ ਪਰਮਾਨੈਂਟ ਐਡਰੈਸ ਨਾ ਬਣ ਜੇ, ਪਰ ਭਗਵੰਤ ਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਜਿਹੜੀ ਦੋ ਸੈਕਟਰ ਵਾਲੀ ਕੋਠੀ ਹੈ, ਇਹ ਬਦਲਣਾ ਪਊਗਾ। ਹਾਲਾਤ ਇਹੋ ਜਿਹੇ ਬਣ ਰਹੇ ਪੋਲੀਟੀਕਲ, ਜੋ ਕੁਝ ਮੈਂ ਦੇਖ ਸਕਦਾ ਸਰ।
ਸੀਐਮ ਸਾਹਿਬ ਪਹਿਲਾਂ ਵੀ ਕਹਿ ਰਹੇ ਸੀ ਕਿ ਉਹ ਕਹਿੰਦੇ ਕਿ ਅਮਿਤ ਸ਼ਾਹ ਜੀ ਵੀ ਧਮਕੀ ਦੇ ਕੇ ਗਏ।
ਮੈਂ ਕੋਈ ਧਮਕੀ ਨਹੀਂ ਦੇ ਰਿਹਾ, ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ। ਪਿਛਲੀ ਵਾਰ ਦੇਖੋ ਹੋਣ ਕੀ ਜਾ ਰਿਹਾ, ਥੋੜੇ ਦਿਨਾਂ 'ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਹੈ, ਐਨੀਵਰਸਰੀ ਆਉਣ ਵਾਲੀ ਹੈ, ਉਧਰੋਂ ਅਲਰਟ ਫੇਰ ਆਏ ਖੜੇ ਹੈ ਮੀਟੀਓਰੋਲੋਜੀਕਲ ਡਿਪਾਰਟਮੈਂਟ ਦੇ। ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹੜ੍ਹ ਵਾਲੀ, ਕਿਉਂਕਿ ਪਿਛਲੀ ਵਾਰ ਸੁੱਤੇ ਰਹਿ ਗਏ। ਪੰਚਕੂਲਾ 'ਚ ਰੋਡ ਸ਼ੋਅ ਕਰ ਰਹੇ ਸੀ, ਇੱਥੇ ਆਲਾ ਦੁਆਲਾ ਚੰਡੀਗੜ੍ਹ ਦਾ, ਚਾਹੇ ਮੋਹਾਲੀ ਸੀਗਾ ਚਾਹੇ ਡੇਰਾਬੱਸੀ ਸੀਗਾ, ਇਹ ਸਾਰੇ ਰੁੜ੍ਹ ਗਏ। ਇਸ ਕਰਕੇ ਪਹਿਲਾਂ ਇੰਤਜ਼ਾਮ ਉਹ ਵੀ ਕਰ ਲੈਣ, ਮਕਾਨ ਦਾ ਵੀ ਇੰਤਜ਼ਾਮ ਕਰ ਲੈਣ, ਬਾਅਦ 'ਚ ਕਹਿਣ ਵੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਅੰਦਰੋਂ ਤਿਹਾੜ ਚੋਂ ਹੀ ਆਰਡਰ ਆ ਗਏ ਵੀ ਥੋੜਾ ਗਾਂਹ ਪਿਛਾਂਹ ਹੋ।
ਦੇ ਨਾਂ ਤੇ
ਹੋ ਰਹੀ ਹੈ ਜੀ, ਮੀਟਿੰਗ ਕਰ ਰਹੇ ਹਾਂ। ਮੈਂ ਤੁਹਾਨੂੰ ਦੱਸਿਆ ਵੀ ਔਨ ਗੋਇੰਗ ਪ੍ਰੋਸੈਸ, ਸਾਡੀ ਮੀਟਿੰਗਸ ਅਜੇ ਹੋਰ ਵੀ ਬਾਕੀ ਹੈਗੀਆਂ, ਉਹ 'ਚ ਸਾਰੀ ਗੱਲ ਕਰਾਂਗੇ ਸਭ।
ਇੱਕ ਤੁਸੀਂ ਚਿੱਠੀ ਪੀਐਮ ਸਾਹਿਬ ਨੂੰ ਭੇਜੀ, ਇੱਕ ਤਾਂ ਏਅਰਪੋਰਟ ਦਾ ਮਸਲਾ, ਇੱਕ ਦਿੱਲੀ।
ਸਾਰੇ ਮਸਲੇ ਸਾਹਿਬ, ਦੇਖੋ, ਪੰਜਾਬ ਬੜੀ ਆਸਾਂ ਨਾਲ ਅਸੀਂ ਸਾਡੀ ਆ, ਮੈਂ ਸਮਝਦਾ ਵੀ ਸਾਨੂੰ ਨਹੀਂ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ 'ਚ ਆਪਣਾ ਪੰਜਾਬ ਦੇ ਫੁੱਲ ਉਸ 'ਚ ਪਾ ਸਕੀਏ, ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾਵ ਹੈ, ਅਸੀਂ ਆਪਣਾ ਹੱਕ ਸਮਝਦੇ ਹਾਂ। ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੈ। ਹੁਣ ਸ਼ੈਲਰਸ ਦੀ ਪ੍ਰੋਬਲਮ ਹੈ, ਸੁਨੀਲ ਜਾਖੜ ਕਿਉਂ ਚਿੱਠੀਆਂ ਲਿਖੇ ਸਾਹਿਬ? ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈਜ਼ ਵਾਲੇ? ਹੋ ਸਕਦਾ ਉਹਨਾਂ ਦੇ ਆਪਣੇ ਕੋਈ ਪ੍ਰੋਬਲਮਸ ਹੋਣ ਕਟਾਰੂ ਚੱਕ ਦੀਆਂ, ਪਰ ਜਾ ਤਾਂ ਸਕਦੇ ਆ ਜਾ ਕੇ। ਪ੍ਰਹਲਾਦ ਜੋਸ਼ੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀਗੀ, ਸੁਨੀਲ ਜਾਖੜ ਕਿਉਂ ਲਿਖੇ? ਕਿਉਂਕਿ ਸੁਨੀਲ ਜਾਖੜ ਹੈ, ਬੀਜੇਪੀ ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਦੇ ਸਾਹਿਬ। ਅਸੀਂ ਸਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਸਾਨੂੰ ਜੇ 19% ਵੋਟ ਦਿੱਤੇ ਹੈ, ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ। ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ। ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ, ਇਹਨਾਂ ਨੂੰ ਅਸੀਂ ਫੜ ਕੇ ਨਾਲ, ਚਾਹੇ ਹੁਣ ਪ੍ਰਹਲਾਦ ਜੋਸ਼ੀ ਜੀ ਕੋਲ ਜਾਣਾ ਹੈ, ਚਾਹੇ ਅਸੀਂ ਐਵੀਏਸ਼ਨ ਮਿਨਿਸਟਰ ਸਾਹਿਬ ਕੋਲ ਜਾਣਾ ਹੈ, ਆਹ ਕੰਮ ਜਿਹੜੇ ਹੈ ਤਾਂ ਅਸੀਂ ਕਰਵਾਉਣੇ ਆ, ਸਭ ਪਿੱਛੇ ਲੱਗ ਕੇ ਕਰਾਵਾਂਗੇ। ਬਿਹਤਰ ਹੋਊਗਾ ਅਗਰ ਭਗਵੰਤ ਮਾਨ ਜੀ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਬੈਠ ਕੇ ਗੱਲ ਕਰਨ, ਆ ਕੇ ਮਿਲਣ ਰਵਨੀਤ ਜੀ ਨੂੰ ਤੇ ਜਾ ਕੇ ਕੰਮ ਕਰੀਏ ਅਸੀਂ।
ਜਾਖੜ ਸਾਹਿਬ, ਅੱਜ ਦੀ ਮੀਟਿੰਗ ਦੇ ਵਿੱਚ ਮੰਥਨ ਦੇ ਵਿੱਚ ਕਿਸਾਨੀ ਮਸਲਾ ਉੱਠਿਆ।
ਬਿਲਕੁਲ ਸਾਹਿਬ, ਕਿਸਾਨੀ ਮਸਲਾ ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਵੀ ਇੱਕ ਬਹੁਤ ਹੀ mature and somebody with a wealth of political experience, administration experience, Shivraj Chauhan ji, ਉਹਨਾਂ ਨੂੰ ਜਿਹੜਾ ਕ੍ਰਿਸ਼ੀ ਮੰਤਰੀ ਬਣਾਇਆ ਹੈ ਤੇ ਉਹਨਾਂ ਦੇ ਮੰਤਰੀ ਬਣਨ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਤੇ ਮੱਧ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋਗੇ, ਕੋਈ ਉਹਦੇ ਬਾਅਦ ਸੁਨੀਲ ਜਾਖੜ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਇਸ ਕਰਕੇ ਆਹ ਸਦਭਾਵਨਾ ਹੈ। ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ ਏਅਰਪੋਰਟ ਵਾਲੀ ਚੱਕ ਲਈ, ਚਾਹੇ ਅੱਜ ਮੈਂ ਸ਼ੈਲਰ ਦੀ ਲਿਖੀ, ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ, ਚਿੱਠੀ ਤੇ ਨਹੀਂ ਪਾਈ, ਟਵੀਟ ਪਾਈ ਸੀਗੀ, ਉਹ ਸੀਗਾ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ, ਉਹ ਕਿਸਾਨ ਸੰਮਾਨ ਨਿਧੀ ਦੀ ਕੀਤੀ ਸੀ ਸਭ। ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ। ਅਸੀਂ ਕਿਸਾਨਾਂ ਦੇ ਮਸਲੇ ਤੇ ਹੱਲ ਕਰਾਂਗੇ ਸਭ। ਹੋ ਸਕਦਾ ਹੈ ਵੀ ਕਿਸਾਨ ਦੇ ਜਿਹੜੇ ਅਖੌਤੀ ਆਗੂ ਹੈ, ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ, ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਹੈ, ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਜੀ ਚੌਹਾਨ ਸਾਹਿਬ ਹੈ, ਉਹ ਬਹੁਤ ਹੀ ਤਤਪਰ ਹੈ ਐਂਡ is capable. ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ।
ਪੰਜਾਬ ਦਾ ਇੱਕ ਹੋਰ ਵੱਡਾ ਮੁੱਦਾ ਜੀ, ਪੰਜਾਬ ਦਾ ਜਾਂ ਸਿੱਖਾਂ ਦਾ ਜਾਂ ਪੰਜਾਬੀਆਂ ਦੇ ਕੋਲੋਂ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਚੱਲ ਰਿਹਾ, ਰਵਨੀਤ ਬਿੱਟੂ ਹੋਰਾਂ ਦਾ ਬਿਆਨ ਹੁਣ ਬੜਾ ਚਰਚਾ ਦੇ ਵਿੱਚ ਆ। ਇਹਨਾਂ ਨੇ ਆਪਣਾ ਜਿੱਥੇ ਪਹਿਲਾਂ ਸਟੈਂਡ ਸੀ, ਹੁਣ ਥੋੜਾ ਨਰਮ ਰੁਖ ਦਿਖਾ ਰਹੇ ਨੇ, ਉਹਨੂੰ ਲੈ ਕੇ ਵੀ ਕੋਈ ਸਟੈਂਡ ਹੋ ਸਕਦਾ?
ਦੇਖੋ ਸਾਹਿਬ, ਹਰੇਕ ਵਿਅਕਤੀ, ਜਦੋਂ ਮੈਂ ਆਪੋਜੀਸ਼ਨ 'ਚ ਬੈਠਾ ਹੁੰਦਾ, ਮੇਰਾ ਰੋਲ ਹੋਰ ਹੁੰਦਾ ਹੈ।
ਆ ਜਿਹੜਾ ਅੱਜ he is not sitting as a Ravneet Bittu ji, he is sitting as a minister in the union, minister of state in the cabinet. ਅੱਜ ਦੇਸ਼ ਦੀ ਗੱਲ ਕਰਨੀ ਹੈ, ਪਰਿਵਾਰ ਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਦੇਸ਼ ਵਾਸਤੇ, ਜੋ ਕੋਈ ਫੈਸਲੇ ਲਏ ਹੈ, ਤੇ ਉਹ ਵੀ ਮੈਂ ਸਮਝਦਾ ਵੀ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ everybody is same in front of law. ਸਾਰਿਆਂ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ, ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਹੈ, ਉਹਨੂੰ ਉਹਨਾਂ ਮਿਲਣਾ ਚਾਹੀਦਾ। Thank you sir.
Bittu ਜੀ,
ਮੈਂ ਕਰਦਾ ਕਰਦਾ, ਬੈਠੋ ਬੈਠੋ, ਕਰੋ, ਚਲੋ ਬੈਠੋ ਤੁਸੀਂ।
ਬਿੱਟੂ ਜੀ, ਰੇਲਵੇ ਦਾ ਮੁੱਦਾ ਬਹੁਤ ਉੱਠਿਆ ਹੈ ਕਿ ਰਾਜਪੁਰਾ ਤੋਂ ਲੈ ਕੇ
ਆ ਰਾਜਪੁਰ ਵਾਲੇ
ਚੰਡੀਗੜ੍ਹ ਤੱਕ ਦਾ ਮੁੱਦਾ ਬਹੁਤ ਉੱਠਦਾ ਹੈ ਕਿ ਰੇਲ ਲਾਈਨ ਹੋਵੇ ਤੇ ਪੂਰੇ ਮਾਲਵੇ ਨੂੰ ਜੋੜਿਆ ਜਾ ਸਕਦਾ ਹੈ ਚੰਡੀਗੜ੍ਹ ਦੇ ਨਾਲ, ਔਰ ਕੇਵਲ ਉਹੀ 50 ਕਿਲੋਮੀਟਰ ਦੇ ਟੋਟੇ ਕਰਕੇ ਬੱਸਾਂ ਦੀ ਇੰਡਸਟਰੀ ਖਾਸ ਤੌਰ ਤੇ ਖਾਸ ਪਰਿਵਾਰਾਂ ਦੀ ਬਹੁਤ ਜ਼ਿਆਦਾ ਚੱਲ ਰਹੀ ਹੈ।
ਪਹਿਲਾਂ ਤਾਂ ਪ੍ਰਧਾਨ ਜੀ ਦੇ ਹੁੰਦੇ ਪ੍ਰੈਸ ਕਾਨਫਰੰਸ ਇਹਨਾਂ ਦੀ ਆ, ਪਰ ਇਹਨਾਂ ਦਾ ਧੰਨਵਾਦੀ, ਮੈਨੂੰ ਮੌਕਾ ਦਿੱਤਾ ਨਾਲ, ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ, ਉਹ ਮੈਂ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਊਂਗਾ। ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਾਖੜ ਸਾਹਿਬ ਦਾ, ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦਾ ਬਹੁਤ ਵੱਡਾ ਰੋਲ ਹੁੰਦਾ ਕੋਈ ਵੀ ਸੂਬੇ ਦੇ, ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ, ਕੈਬਨਿਟ 'ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟ 'ਚ ਲੈ ਕੇ ਜਾਣਾ। ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਖੜ ਸਾਹਿਬ ਦਾ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਵੀ ਮੇਰੇ ਤੇ ਇਹਨਾਂ ਨੇ ਆਸ਼ੀਰਵਾਦ ਜਿਹੜਾ ਉਹ ਦਿੱਤਾ ਏ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ। ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ, ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ, ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉੱਠਦਾ ਰਿਹਾ। ਇਹ 'ਚ ਕੋਈ ਸ਼ੱਕ ਨਹੀਂ, ਹੁਣ ਵੀ ਜਿਹੜੇ ਪ੍ਰਾਇਓਰਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਏ ਉਹ ਰੇਲਵੇਜ਼ ਦੇ ਹੈਗਾ ਏ। ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ, ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਨੇ ਉਹਨਾਂ ਨਾਲ ਗੱਲ ਕਰਾਂਗੇ, ਪਰ ਇਹਦੇ ਲਈ ਸੈਂਟਰ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇਓਰਟੀ ਤੇ ਆ, ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ। ਮੈਂ ਕੱਲ੍ਹ ਹੀ ਇਸ ਬਾਰੇ ਜਿਹੜੇ ਪ੍ਰਾਇਓਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ, ਪੰਜਾਬ ਦੇ ਵਿੱਚੋਂ ਇੱਕ ਇਹ ਪ੍ਰੋਜੈਕਟ ਹੈਗਾ ਏ।
ਬਿੱਟੂ ਜੀ, ਦੋ ਟੋਟੇ ਨੇ, ਇੱਕ ਰਾਜਪੁਰਾ ਚੰਡੀਗੜ੍ਹ ਵਾਲਾ, ਇੱਕ ਮਾਲਵੇ ਦਾ ਹੀ ਕੋਟਕਪੂਰਾ ਤੋਂ ਮੋਗਾ, ਇਹ ਦੋ ਲਿੰਕ ਟੁੱਟੇ ਹੋਏ ਨੇ। ਉਹਨੂੰ ਲੈ ਕੇ
ਤੁਸੀਂ ਪੱਟੀ ਵਾਲਾ ਛੱਡੀ ਜਾਂਦੇ, ਉਹ ਵੀ ਬੜਾ ਇੰਪੋਰਟੈਂਟ ਹੈ। ਸਾਰੀਆਂ ਗੱਲਾਂ ਕਰਾਂਗੇ, ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ। ਅਸੀਂ ਇਹ ਜੇਕਰ ਧੰਨਵਾਦ ਕਰੇ ਇਹ ਲੋਕਾਂ ਦਾ, ਲੋਕਾਂ ਨੇ ਹੁੰਗਾਰਾ ਦਿੱਤਾ ਹੈ, ਸਾਰਾ ਕੁਝ ਹੀ ਕਰਾਂਗੇ।
ਇਹ ਕੋਈ ਕਸਰ ਜਿਹੜੀ ਹੈ ਪੰਜਾਬ ਲਈ, ਦੇਸ਼ ਲਈ ਨਹੀਂ ਛੱਡਣੀ। ਪੰਜਾਬ ਲਈ ਤਾਂ ਸਾਡਾ ਆਪਦਾ ਜਦੋਂ ਜਿੱਥੇ ਜਿਸ ਸੂਬੇ ਦਾ ਹੁੰਦਾ ਬੰਦਾ, ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ। ਬਣਾਇਆ ਹੀ ਇਸ ਕਰਕੇ ਆ, ਹੋਰ ਕਾਹਦੇ ਲਈ ਬਣਾਇਆ? ਕੋਈ ਕਮੀ ਛੱਡੀ ਨਹੀਂ ਜਾਊ।
ਜਿਹੜਾ ਬਿੱਟੂ ਸਿੰਘ ਵਾਲੀ
ਹਾਂਜੀ, ਜਿਵੇਂ ਦੇਖੋ ਇਸ ਵੇਲੇ ਜਾਖੜ ਸਾਹਿਬ ਬੈਠੇ ਨੇ, ਸਾਡੀ ਪ੍ਰਾਇਓਰਟੀ ਸਭ ਦੀ, ਪਰਿਵਾਰ ਦੀ ਵੀ, ਜਿਵੇਂ ਕਿਹਾ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇਓਰਟੀ ਸਾਡੀ ਉਹ ਆ, ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਏ ਇਹ ਲੋਕ ਸਭਾ ਦੇ ਵਿੱਚ ਆਈਆਂ। ਅਸੀਂ ਉਸ ਗੱਲ ਨੂੰ ਸਾਰਿਆਂ ਨੂੰ ਦੇਖਣਾ ਇਸ ਵੇਲੇ, ਕਿਉਂਕਿ ਸਰਕਾਰ ਤੀਜੀ ਵਾਰ ਬਣੀ ਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇਓਰਟੀ ਤੇ ਆ, ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਆਪਸ ਵਿੱਚ ਏਕਤਾ ਲਈ, ਹਿੰਦੂ ਸਿੱਖ ਸਭ ਇਕੱਠੇ ਰਹਿਣ, ਉਹ ਏਕਤਾ ਲਈ ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ, ਪਿੱਛੇ ਨਹੀਂ ਹਟਾਂਗੇ ਉਸ।
Thank you.